ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਵੀਡੀਓ ਬਣਾਉਣ ਲੱਗੇ ਸੀਗੇ ਤੇ ਨਵੇਂ ਵਿਸ਼ੇ ਤੇ। ਤੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਬਾਰੇ ਵੀ ਇਹ ਪਾਰਟੀ ਆ ਕਿਵੇਂ ਬਣੀ ਸੀਗੀ ਤੇ ਹੁਣ ਤੱਕ ਇਹਦੀ ਸਰਕਾਰ ਕਿੰਨੀ ਵਾਰ ਰਹੀ ਆ ਪੰਜਾਬ ਦੇ ਵਿੱਚ ਤੇ ਕਿਹੜਾ ਪ੍ਰਧਾਨ ਇਹਦਾ ਰਿਹਾ ਵਾ ਤੇ ਅੱਜ ਦੀ ਡੇਟ 'ਚ ਵੀ ਕਿਹੜੇ ਬੰਦੇ ਦੀ ਚਰਚਾ ਹੋ ਰਹੀ ਆ ਵੀ ਆਹ ਬੰਦਾ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦਾ ਬਣ ਸਕਦਾ ਵਾ। ਕਿਉਂਕਿ ਅੱਜ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਆ ਪੰਜਾਬ ਦੇ ਵਿੱਚ ਇੰਨਾ ਥੱਲੇ ਜਾ ਚੁੱਕਿਆ ਵਾ ਬਈ ਕਿਸੇ ਟਾਈਮ ਸਿੱਖਾਂ ਦੀ ਆ ਜਿਹੜੀ ਸਿਰ ਕੱਢ ਸੰਸਥਾ ਹੁੰਦੀ ਸੀਗੀ ਸ਼੍ਰੋਮਣੀ ਅਕਾਲੀ ਦਲ, ਵੀ ਪੰਜਾਬ ਦੇ ਵਿੱਚ ਇਹਨਾਂ ਕੋਲੇ ਅੱਜ ਸਿਰਫ ਤਿੰਨ ਸੀਟਾਂ ਹੀ ਆ ਤੇ ਲੋਕ ਸਭਾ ਦੇ ਵਿੱਚ ਇਹਨਾਂ ਕੋਲੇ ਸਿਰਫ ਇੱਕ ਸੀਟ ਆ। ਤਾਂ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਇਹਦੇ ਪਿੱਛੇ ਕਾਰਨ ਕੀ ਬਣਿਆ ਤੇ ਕਿਵੇਂ ਆ ਸ਼੍ਰੋਮਣੀ ਅਕਾਲੀ ਦਲ ਆ ਹੋਂਦ ਦੇ ਵਿੱਚ ਆਈ ਸੀਗੀ। ਜਦੋਂ ਆਪਣੇ ਦੇਸ਼ ਦੇ ਉੱਤੇ ਜਿਵੇਂ ਕਿ ਗੋਰਿਆਂ ਦਾ ਰਾਜ ਸੀਗਾ ਤੇ 1849 ਦੇ ਵਿੱਚ ਜਿਵੇਂ ਕਿ ਗੋਰੇ ਆ ਕਾਬਜ ਹੋ ਜਾਂਦੇ ਆ ਪੰਜਾਬ ਦੇ ਉੱਤੇ, ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕਿ ਸਿੱਖ ਆ ਚਾਹੇ ਘੱਟ ਗਿਣਤੀ ਦੇ ਵਿੱਚ ਹੀ ਸੀਗੇ ਤੇ ਪਰ ਫੇਰ ਵੀ ਜਿਵੇਂ ਕਿ ਇਹਨਾਂ ਦਾ ਜਿਹੜਾ ਕਿ ਕੰਟਰੀਬਿਊਸ਼ਨ ਆ ਆਜ਼ਾਦੀ ਦੀ ਜੰਗ ਦੇ ਵਿੱਚ ਵੀ ਉਹ ਸਾਰਿਆਂ ਨਾਲੋਂ ਜ਼ਿਆਦਾ ਸੀਗਾ, ਵੀ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਕਮਜ਼ੋਰ ਕਰਨ ਲਈ ਵੀ ਕਿਉਂ ਨਾ ਵੀ ਗੁਰਦੁਆਰਿਆਂ ਦੇ ਉੱਤੇ ਕਾਬਜ ਹੋਇਆ ਜਾਵੇ। ਤਾਂ ਉਹਨਾਂ ਨੇ ਜਿਵੇਂ ਕਿ ਗੁਰਦੁਆਰਿਆਂ ਦੇ ਉੱਤੇ ਮਹੰਤ ਆ ਜਿਹੜੇ ਉਹ ਬਹਾਤੇ ਸੀਗੇ, ਵੀ ਮਹੰਤ ਬਹਿਣ ਨਾਲ ਵੀ ਗੁਰਦੁਆਰਿਆਂ ਤੇ ਸਿੱਖਾਂ ਦਾ ਜਿਹੜਾ ਉਹ ਕੰਟਰੀਬਿਊਸ਼ਨ ਆ ਵੀ ਉਹ ਘੱਟ ਜਾਊਗਾ ਤੇ ਵੀ ਜਿਹੜੀ ਗੁਰਦੁਆਰਿਆਂ ਤੋਂ ਆਮਦਨ ਹੁੰਦੀ ਆ ਵੀ ਉਹ ਵੀ ਇਹਨਾਂ ਨੂੰ ਨਹੀਂ ਮਿਲੂਗੀ ਤੇ ਵੀ ਫੇਰ ਇਹ ਕਮਜ਼ੋਰ ਪੈ ਜਾਣਗੇ। ਤਾਂ ਪਰ ਸਿੱਖਾਂ ਨੇ ਵੀ ਇਸ ਖਿਲਾਫ ਆ ਸੰਘਰਸ਼ ਕੀਤਾ, ਜਿਵੇਂ ਕਿ ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ ਕਿ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ ਤੇ ਜੈਤੋ ਦਾ ਮੋਰਚਾ ਲੱਗਿਆ ਤੇ ਜਿਵੇਂ ਕਿ ਇੱਕ ਕੁੰਜੀਆਂ ਦਾ ਮੋਰਚਾ ਲੱਗਿਆ ਏ, ਜਿਵੇਂ ਵੱਖ-ਵੱਖ ਮੋਰਚੇ ਲੱਗਦੇ ਰਹਿੰਦੇ ਸੀਗੇ ਤੇ ਜਿਵੇਂ ਸਿੱਖ ਉੱਥੇ ਜਾਂਦੇ ਸੀਗੇ ਵੀ ਸ਼ਾਂਤਮਈ ਆ ਆਪਦਾ ਰੋਸ ਪ੍ਰਗਟ ਕਰਦੇ ਸੀਗੇ ਤੇ ਪਰ ਉਹਨਾਂ ਤੇ ਜ਼ੁਲਮ ਵੀ ਬਹੁਤ ਹੁੰਦੇ ਸੀਗੇ ਸਿੱਖਾਂ ਤੇ, ਵੀ ਉਹਨਾਂ ਨੂੰ ਕਿਸੇ ਨੂੰ ਜਿਵੇਂ ਕਿ ਇੱਕ ਮੋਰਚਾ ਹੋਇਆ ਸੀਗਾ ਵੀ ਟ੍ਰੇਨ ਹੀ ਲੰਘਾਤੀ ਸੀਗੀ ਇਹਨਾਂ ਦੇ ਉੱਤੋਂ ਦੀ, ਤੇ ਬਾਕੀ ਨਨਕਾਣਾ ਸਾਹਿਬ ਵੀ ਇਹਨਾਂ ਨੂੰ ਜਿਵੇਂ ਜਿਉਂਦੇ ਜਲਾਤਾ ਸੀਗਾ। ਤੇ ਪਰ ਐਂ ਇਹਨਾਂ ਦਾ ਜਿਵੇਂ ਕਿ ਪੀਸਫੁਲੀ ਪ੍ਰੋਟੈਸਟ ਕਰਦੇ ਰਹਿਣਾ ਤੇ ਇਹਨਾਂ ਦੇ ਨਾਲ ਲੋਕਾਂ ਦੀ ਜਿਹੜੀ ਕਿ ਹਮਾਇਤ ਆ ਉਹ ਦਿਨੋਂ ਦਿਨ ਜੁੜਦੀ ਜਾਂਦੀ ਸੀਗੀ। ਤੇ ਫੇਰ ਅੰਤ ਨੂੰ ਆ ਜਿਵੇਂ ਕਿ ਨਰੈਣੂ ਮਹੰਤ ਹੁਣਾਂ ਨੂੰ ਵੀ ਜਿਹੜਾ ਕਿ ਗੁਰਦੁਆਰਿਆਂ ਤੋਂ ਪਿੱਛੇ ਹਟਣਾ ਪਿਆ ਤੇ ਕਬਜ਼ਾ ਜਿਹੜਾ ਉਹ ਸਿੱਖਾਂ ਕੋਲ ਆ ਗਿਆ ਸੀਗਾ। ਤਾਂ ਫਿਰ ਉਦੋਂ ਹੀ ਜਿਵੇਂ ਕਿ ਸ਼੍ਰੋਮਣੀ ਕਮੇਟੀ ਆ ਜਿਹੜੀ ਹੋਂਦ ਦੇ ਵਿੱਚ ਆਈ ਸੀਗੀ, ਵੀ ਉਹ ਦੇਖਦੀ ਸੀਗੀ ਗੁਰਦੁਆਰਿਆਂ ਦਾ ਪ੍ਰਬੰਧ ਸਾਰਾ ਦੇਖਦੀ ਸੀ, ਵੀ ਗੁਰਦੁਆਰਿਆਂ ਦੀ ਸਾਂਭ ਸੰਭਾਲ। ਤੇ ਨਾਲ ਹੀ ਫਿਰ 14 ਦਸੰਬਰ 1920 ਨੂੰ ਵੀ ਸ਼੍ਰੋਮਣੀ ਅਕਾਲੀ ਦਲ ਵੀ ਹੋਂਦ ਦੇ ਵਿੱਚ ਉਹਨਾਂ ਨੇ ਲਿਆਂਦੀ ਸੀਗੀ। ਵੀ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਮਕਸਦ ਕੀ ਸੀਗਾ ਬਣਾਉਣ ਦਾ? ਵੀ ਇਹ ਜਿਵੇਂ ਸਿਆਸੀ ਗਤੀਵਿਧੀਆਂ ਦੇ ਵਿੱਚ ਭਾਗ ਲਊਗੀ, ਮਤਲਬ ਭਾਗ ਨਹੀਂ, ਵੀ ਇੱਕ ਸਿਆਸੀ ਗਤੀਵਿਧੀਆਂ ਤੇ ਨਿਗਾਹ ਰੱਖੂਗੀ। ਵੀ ਭਾਗ ਤਾਂ ਉਦੋਂ ਇਹਨਾਂ ਨੇ ਸੋਚਿਆ ਸੀ ਵੀ ਆਪਾਂ ਸਿਆਸਤ ਦੇ ਵਿੱਚ ਨਹੀਂ ਆਉਣਾ, ਪਰ ਆਪਾਂ ਸਿਆਸਤ ਦੇ ਉੱਤੇ ਨਿਗਾਹ ਰੱਖਾਂਗੇ, ਵੀ ਜੇ ਕੋਈ ਵੀ ਕੰਮ ਗਲਤ ਹੁੰਦਾ ਵਾ ਵੀ ਉਹਦੇ ਖਿਲਾਫ ਆਪਾਂ ਆਵਾਜ਼ ਉਠਾਵਾਂਗੇ। ਤਾਂ ਨਾਲ ਜਿਵੇਂ ਕਿ 14 ਦਸੰਬਰ 1920 ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਈ ਸੀਗੀ, ਤਾਂ ਇਹਦਾ ਪਹਿਲਾ ਪ੍ਰਧਾਨ ਬਣਿਆ ਸੀਗਾ ਸੁਰਮੁਖ ਸਿੰਘ ਝਬਾਲ। ਤੇ ਫੇਰ ਜਿਵੇਂ ਟਾਈਮ ਲੰਘਦੇ ਟਾਈਮ ਦੇ ਨਾਲ ਫੇਰ ਇਹਨਾਂ ਨੇ ਸਿਆਸਤ ਦੇ ਵਿੱਚ ਵੀ ਜਿਵੇਂ ਆਪਦੀ ਸਰਗਰਮੀ ਸ਼ੁਰੂ ਕਰਨ ਦਾ ਜਿਹੜਾ ਉਹ ਫੈਸਲਾ ਲਿਆ। ਜਿਵੇਂ ਕਿ ਜਦੋਂ ਸਾਰਾ ਪੰਜਾਬ ਇੱਕ ਹੀ ਹੁੰਦਾ ਸੀਗਾ, 1937 ਦੇ ਵਿੱਚ ਵੀ ਇਹਨਾਂ ਨੇ ਚੋਣਾਂ ਲੜੀਆਂ ਸੀਗੀਆਂ ਤੇ ਫੇਰ ਉਹ ਤੋਂ ਬਾਅਦ 'ਚ ਜਿਵੇਂ 1942, 43, 1945 ਦੀਆਂ ਚੋਣਾਂ ਵੀ ਲੜੀਆਂ ਸੀਗੀਆਂ। ਤੇ ਉਹ ਤੋਂ ਬਾਅਦ 'ਚੋਂ ਜਿਵੇਂ ਦੇਸ਼ ਦੀ ਫੇਰ ਵੰਡ ਹੋ ਜਾਂਦੀ ਆ ਤੇ ਫੇਰ ਜਿਵੇਂ ਕਿ ਇੰਡੀਆ ਬਣ ਜਾਂਦਾ, ਪਾਕਿਸਤਾਨ ਬਣ ਜਾਂਦਾ ਵਾ। ਤੇ ਉਹ ਤੋਂ ਬਾਅਦ 'ਚ ਵੀ ਜਿਵੇਂ ਕਿ ਮਾਸਟਰ ਤਾਰਾ ਸਿੰਘ ਹੁਣਾਂ ਨੇ ਸੰਘਰਸ਼ ਸ਼ੁਰੂ ਕਰਤਾ ਸੀਗਾ ਵੀ ਪੰਜਾਬੀ ਸੂਬੇ ਬਾਰੇ, ਵੀ ਜਿਹੜੀਆਂ ਸਾਡੇ ਨਾਲ ਉਦੋਂ ਤੁਸੀਂ ਵਾਅਦੇ ਕੀਤੇ ਸੀਗੇ, ਵੀ ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ ਸਕੇ। ਤਾਂ ਉਹਦੇ ਰਿਲੇਟਡ ਇਹਨਾਂ ਨੇ ਜਿਵੇਂ ਕਿ ਪੰਜਾਬੀ ਸੂਬੇ ਬਾਰੇ ਆ ਜਿਹੜਾ ਉਹ ਸੰਘਰਸ਼ ਸ਼ੁਰੂ ਕਰਤਾ। ਵੀ ਪੰਜਾਬੀ ਸੂਬੇ ਦੇ ਵਿੱਚ ਮੇਨ ਕੀ ਸੀਗਾ? ਵੀ ਉਹ ਭਾਸ਼ਾ ਦੇ ਆਧਾਰ ਤੇ ਜਿਹੜਾ ਉਹ ਸੂਬਾ ਬਣਾਇਆ ਜਾਵੇ। ਤੇ ਉਹ ਬਾਅਦ 'ਚੋਂ ਜਿਵੇਂ ਕਿ 1966 ਦੇ ਵਿੱਚ ਬਣ ਵੀ ਜਾਂਦਾ ਵਾ ਤੇ ਭਾਸ਼ਾ ਦੇ ਆਧਾਰ ਤੇ ਸੂਬਾ। ਚਲੋ ਉਹ ਗੱਲ ਵੱਖਰੀ ਆ ਵੀ ਉਹਦੇ 'ਚ ਵੀ ਪੂਰੀਆਂ ਮੰਗਾਂ ਮੰਨੀਆਂ ਨਹੀਂ ਗਈਆਂ, ਵੀ ਅੱਧੇ ਜਿਹੜੇ ਹਿੱਸੇ ਸੀਗੇ ਜਿਵੇਂ ਪੰਜਾਬੀ ਬੋਲਦੇ, ਵੀ ਉਹ ਵੀ ਨਹੀਂ ਦਿੱਤੇ ਗਏ ਪੰਜਾਬ ਨੂੰ। ਤੇ ਫੇਰ ਇਹਨਾਂ ਦੀ ਜਿਵੇਂ 1966 ਤੋਂ ਬਾਅਦ ਵੀ ਇਹਨਾਂ ਦੀ ਸਰਕਾਰ ਬਣਦੀ ਆ ਤੇ ਫਿਰ 1967 ਦੇ ਵਿੱਚ ਬਣਦੀ ਆ ਵੀ ਜਿਹੜੇ ਕਿ ਹੋਰ ਪਾਰਟੀਆਂ ਨਾਲ ਇਹਨਾਂ ਦਾ ਗਠਬੰਧਨ ਕਰਕੇ। ਤੇ ਪਰ ਉਹ ਗੱਲ ਵੱਖਰੀ ਆ ਵੀ ਉਹ ਟਾਈਮ ਪੂਰਾ ਨਹੀਂ ਕਰ ਪਾਉਂਦੀ, ਵਿੱਚੋਂ ਹੀ ਟੁੱਟ ਜਾਂਦੀ ਆ ਸਰਕਾਰ। ਤੇ ਐਂ ਬਥੇਰੀ ਵਾਰ ਬਣਦੀ ਰਹੀ ਆ ਇਹਨਾਂ ਦੀ ਸਰਕਾਰ, ਵੀ ਜਿਵੇਂ ਸਰਜੀਤ ਸਿੰਘ ਬਰਨਾਲਾ ਦੇ ਟਾਈਮ ਵੀ ਇਹਨਾਂ ਦੀ ਸਰਕਾਰ ਬਣਦੀ ਰਹੀ ਆ। ਪਰ ਪਹਿਲੀ ਵਾਰ ਇਹਨਾਂ ਨੇ ਜਦੋਂ 5 ਸਾਲ ਪੂਰੇ ਕੀਤੇ ਸੀਗੇ 1997 ਤੋਂ ਲੈ ਕੇ 2000 ਤੇ ਤੱਕ, ਉਦੋਂ ਪੂਰੇ 5 ਸਾਲ ਆ ਇਹਨਾਂ ਦੀ ਸਰਕਾਰ ਚੱਲਦੀ ਰਹੀ ਸੀਗੀ। ਤੇ ਉਦੋਂ ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਇਹਦਾ ਪ੍ਰਧਾਨ, ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੀਫ ਮਿਨਿਸਟਰ ਬਣਿਆ ਸੀਗਾ। ਤੇ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਵੇਂ ਕਿ ਚਾਰ ਅਹੁਦੇ ਆ ਜਿਹੜੇ ਕਿ ਪਾਵਰਫੁੱਲ ਹੁੰਦੇ ਆ, ਜਿਵੇਂ ਕਿ ਇੱਕ ਹੁੰਦਾ ਵਾ ਚੀਫ ਮਿਨਿਸਟਰ ਵਾਲਾ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਤੇ ਇੱਕ SGPC ਦਾ ਪ੍ਰਧਾਨ, ਤੇ ਇੱਕ ਜਿਵੇਂ ਕਿ ਜਥੇਦਾਰ ਸਾਹਿਬ। ਜਿਵੇਂ ਕਿ ਚਾਰ ਅਹੁਦੇ, ਚਾਰ ਆ ਜਿਹੜੇ ਮੇਨ ਪਾਵਰਾਂ ਹੁੰਦੀਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਤੇ ਪਹਿਲੋਂ ਜਿਵੇਂ ਕਿ ਅਲੱਗ-ਅਲੱਗ ਬੰਦੇ ਬਣਦੇ ਹੁੰਦੇ ਸੀਗੇ, ਤੇ ਪਰ ਪਰਿਵਾਰਵਾਦ ਵੀ ਨਹੀਂ ਹੁੰਦਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਪਰ ਟਾਈਮ ਦੇ ਬੀਤਣ ਨਾਲ ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੋਂ ਆ ਪਰਿਵਾਰਵਾਦ ਆ ਜਿਹੜਾ ਕਿ ਸ਼ੁਰੂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਹੋਰ ਲੀਡਰ ਆ ਉਹ ਵੀ ਆਪਦੇ ਜਵਾਕਾਂ ਨੂੰ ਰਾਜਨੀਤੀ ਦੇ ਵਿੱਚ ਲਿਆਉਣ ਲੱਗ ਗਏ, ਤੇ ਉਹਨਾਂ ਬਹੁਤ ਜ਼ਿਆਦਾ ਆ ਜਿਹੜਾ ਕਿ ਨੁਕਸਾਨ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ। ਚਾਹੇ ਕਿ ਤਿੰਨ ਵਾਰੀ ਆ ਸਰਕਾਰ ਬਣ ਵੀ ਗਈ ਉਹ ਤੋਂ ਬਾਅਦ 'ਚੋਂ, ਜਿਵੇਂ ਕਿ 97 ਤੋਂ 2000 ਤੱਕ, 2002 ਤੱਕ, ਫਿਰ 2007 ਤੋਂ ਲੈ ਕੇ 2012 ਤੱਕ ਤੇ 12 ਤੋਂ ਲੈ ਕੇ 17 ਤੱਕ। ਤੇ ਪਰ ਜਿਹੜਾ ਗ੍ਰਾਫ ਆ ਉਹ ਡਿੱਗਦਾ ਗਿਆ ਦਿਨੋਂ ਦਿਨ, ਵੀ ਇੰਨਾ ਗ੍ਰਾਫ ਡਿੱਗ ਪਿਆ। ਤੇ ਕੁਛ ਕੁ ਜਿਵੇਂ ਕਿ ਘਟਨਾਵਾਂ ਹੁੰਦੀਆਂ ਰਹੀਆਂ, ਜਿਵੇਂ ਕਿ 2015 ਵਾਲਾ ਬਰਗਾੜੀ ਕਾਂਡ, ਤੇ ਫਿਰ ਜਿਵੇਂ ਕਿ 2020 ਦੇ ਵਿੱਚ ਜਿਵੇਂ ਕਿ ਖੇਤੀ ਕਾਨੂੰਨਾਂ ਤੇ ਆਪਾਂ ਸਹੀ ਫੈਸਲਾ ਨਹੀਂ ਲੈ ਸਕੇ, ਵੀ ਟਾਈਮ ਤੇ ਆਪਾਂ ਗਠਬੰਧਨ ਨਹੀਂ ਤੋੜਿਆ, ਵੀ ਉਹਦੇ ਕਰਕੇ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ ਉਹ ਹਾਸ਼ੀਏ ਤੇ ਚਲੀ ਗਈ। ਵੀ ਅੱਜ ਦੇ ਟਾਈਮ 'ਚ ਸਿਰਫ ਜਿਵੇਂ ਕਿ ਤਿੰਨ ਸੀਟਾਂ ਵਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੋਲੇ। ਤੇ ਉਹ ਤੋਂ ਬਾਅਦ 'ਚ ਹੀ ਜਿਵੇਂ ਲੰਬੇ ਟਾਈਮ ਤੋਂ ਆ ਜਿਵੇਂ ਕਿ ਸੁਖਬੀਰ ਬਾਦਲ ਆ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ 2008 ਤੋਂ ਲੈ ਕੇ 2024 ਤੱਕ ਰਿਹਾ ਵਾ, ਲਗਭਗ ਜਿਵੇਂ ਕਿ 16 ਸਾਲ।
ਤੇ ਉਦੋਂ ਬਾਅਦ 'ਚ ਵੀ ਜਿਵੇਂ ਟਾਈਮ ਟੂ ਟਾਈਮ ਆ ਜਿਹੜੀ ਆਵਾਜ਼ ਵੀ ਉੱਠਦੀ ਰਹੀ ਕਿ ਨਵਾਂ ਬੰਦੇ ਨੂੰ ਮੂਹਰੇ ਆਉਣਾ ਚਾਹੀਦਾ ਵਾ। ਤੇ ਫੇਰ ਜਿਵੇਂ 2024 ਦੇ ਵਿੱਚ ਅਕਾਲ ਤਖਤ ਤੋਂ ਜਿਵੇਂ ਕਿ 5 ਮੈਂਬਰੀ 7 ਮੈਂਬਰੀ ਕਮੇਟੀ ਬਣੀ ਸੀਗੀ ਤੇ ਉਹ ਜਥੇਦਾਰਾਂ ਨੇ ਬਣਾਈ ਸੀਗੀ, ਤੇ ਉਹਨਾਂ ਦਾ ਮੇਨ ਮਕਸਦ ਕੀ ਸੀਗਾ ਵੀ ਜਿਵੇਂ ਕਿ ਡੈਲੀਗੇਟ ਭਰਤੀ ਕਰਕੇ ਵੀ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਨਵੇਂ ਸਿਰੋਂ ਮੈਂਬਰ ਭਰਤੀ ਕਰਕੇ ਤੇ ਨਵੇਂ ਸਿਰੋਂ ਆ ਜਿਹੜਾ ਕਿ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਣਨਾ ਚਾਹੀਦਾ ਵਾ। ਤਾਂ ਉਹਦੇ ਵਿੱਚ ਇੱਕ ਨਾਮ ਦੀ ਜਿਹੜੀ ਉਹ ਬੜੀ ਚਰਚਾ ਹੋ ਰਹੀ ਆ ਵੀ ਮਨਪ੍ਰੀਤ ਸਿੰਘ ਇਯਾਲੀ ਬਾਰੇ। ਮਨਪ੍ਰੀਤ ਸਿੰਘ ਇਯਾਲੀ ਕੌਣ ਆ? ਵੀ ਇਹ ਜਿਵੇਂ ਕਿ 1975 ਦੇ ਵਿੱਚ ਇਹਦਾ ਜਨਮ ਹੋਇਆ ਵਾ ਤੇ ਇਹਨੇ ਆਪਦੇ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਆ ਜਿਵੇਂ ਕਿ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਤੋਂ ਕੀਤੀ ਸੀਗੀ, ਉਹਦਾ ਇਹ ਪ੍ਰਧਾਨ ਰਿਹਾ ਵਾ ਤੇ ਫਿਰ ਇਹ ਇਯਾਲੀ ਖੁਰਦ ਦਾ ਸਰਪੰਚ ਵੀ ਰਿਹਾ ਵਾ। ਤੇ ਉਹ ਤੋਂ ਬਾਅਦ 'ਚ ਜਿਵੇਂ ਸਰਪੰਚ ਤੋਂ ਬਾਅਦ 'ਚੋਂ ਇਹ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਰਿਹਾ ਵਾ 2007 ਤੋਂ ਲੈ ਕੇ 2012 ਤੱਕ। ਤੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਹੁੰਦੇ ਹੋਏ ਇਹਨੇ ਵੀ ਆਪਦੇ ਏਰੀਏ ਦੇ ਵਿੱਚ ਇੰਨਾ ਕੰਮ ਕੀਤਾ ਸੀਗਾ ਤੇ ਬਈ ਇਹਨੂੰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਸਾਰਿਆਂ ਨਾਲੋਂ ਵਧੀਆ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਹੋਣ ਦਾ ਖਿਤਾਬ ਵੀ ਮਿਲਿਆ ਵਾ। ਤੇ ਫਿਰ ਇਹ ਜਿਵੇਂ 2012 ਤੋਂ ਲੈ ਕੇ 2017 ਤੱਕ MLA ਵੀ ਰਿਹਾ ਵਾ ਦਾਖੇ ਦਾ। ਤੇ MLA ਰਹਿੰਦੇ ਹੋਏ ਵੀ ਇਹਨੇ ਆਪਦੇ ਹਲਕੇ ਦੇ ਵਿੱਚ ਇੰਨਾ ਕੰਮ ਕੀਤਾ ਸੀਗਾ ਵੀ ਜਿਵੇਂ ਕਿ ਇਹਨੇ ਗਰਾਊਂਡ ਬਣਾਏ ਬਹੁਤ ਵਧੀਆ, ਜਿਵੇਂ ਬਾਹਰਲੇ ਤਰਜ਼ 'ਤੇ ਗਰਾਊਂਡ ਬਣਾਏ ਸੀਗੇ ਵੀ ਲਾਈਟਾਂ ਲਾ ਕੇ ਤੇ ਘਾਹ ਲਾ ਕੇ, ਤੇ ਬਾਕੀ ਸਟੇਡੀਅਮ ਬਹੁਤ ਬਣਾਏ। ਤੇ ਬਾਕੀ ਇਹਨੇ ਸੀਵਰੇਜ ਦਾ ਕੰਮ ਵੀ ਕੀਤਾ ਤੇ ਛੱਪੜ ਵੀ ਇਹਨੇ ਵਧੀਆ ਬਣਾਏ ਸੀਗੇ ਆਪਦੇ ਹਲਕੇ ਦੇ ਵਿੱਚ। ਤੇ ਫਿਰ ਇਹ 2017 ਦੀ ਜਿਹੜੀ ਇਹ ਚੋਣ ਹਾਰ ਜਾਂਦਾ ਵਾ ਤੇ ਫਿਰ 2019 ਦੇ ਵਿੱਚ ਉਪ ਚੋਣ ਹੁੰਦੀ ਆ ਤੇ ਕਾਂਗਰਸ ਦੀ ਸਰਕਾਰ ਹੁੰਦੇ ਹੋਏ ਵੀ ਇਹ ਜਿਵੇਂ ਉਹ ਚੋਣ ਆ ਜਿੱਤ ਜਾਂਦਾ ਵਾ। ਤੇ ਫਿਰ 2022 ਦੇ ਵਿੱਚ ਪੂਰੇ ਮਾਲਵੇ ਦੇ ਵਿੱਚੋਂ ਇੱਕ ਹੀ ਬੰਦਾ ਜਿਹੜਾ ਅਕਾਲੀ ਦਲ ਦਾ ਚੋਣ ਜਿੱਤਦਾ ਵਾ, ਉਹ ਮਨਪ੍ਰੀਤ ਸਿੰਘ ਇਯਾਲੀ ਜਿੱਤਦਾ ਵਾ। ਤੇ ਤਾਂ ਕਰਕੇ ਉਦੋਂ ਤੋਂ ਹੀ ਜਿਵੇਂ ਇਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਨੂੰ ਕਾਫੀ ਵਾਰ ਮਿਲਿਆ ਵਾਂ ਵੀ ਤੁਸੀਂ ਲੋਕਾਂ ਦੀ ਆ ਜਿਹੜੀ ਉਹ ਆਵਾਜ਼ ਸੁਣੋ ਵੀ ਲੋਕ ਕੀ ਕਹਿ ਰਹੇ ਆ ਜ਼ਮੀਨੀ ਪੱਧਰ 'ਤੇ। ਤੇ ਬਈ ਆਪਣੇ ਜਿਵੇਂ ਕਿ ਵਰਕਰ ਤਾਂ ਬਹੁਤ ਆ ਵੀ ਵਰਕਰ ਪੰਜਾਬ ਦੇ ਵਿੱਚ, ਪਰ ਵੋਟ ਕਿਉਂ ਨਹੀਂ ਪੈ ਰਹੀ, ਵੀ ਇੱਕ ਵਾਰੀ ਤੁਸੀਂ ਇਹ 'ਤੇ ਘੋਖਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਾਰਨ ਕੀ ਆ। ਪਰ ਉਹ ਮੰਨਦੇ ਹੀ ਨਹੀਂ ਸੀਗੇ, ਵੀ ਉਹ ਕਹਿੰਦੇ ਵੀ ਇਹ ਤਾਂ ਵਨ ਮੈਨ ਸ਼ੋਅ ਹੀ ਆ, ਤਾਂ ਇਹ ਤੋਂ ਬਿਹਤਰ ਵੀ ਜਦੋਂ ਮੇਰੀ ਕਿਤੇ ਸੁਣੀ ਨਹੀਂ ਜਾਂਦੀ ਸੀਗੀ ਤਾਂ ਮੈਂ ਘਰੇ ਬਹਿਣਾ ਹੀ ਬਿਹਤਰ ਸਮਝਿਆ। ਵੀ ਮੈਂ ਸੋਚਿਆ ਬਸ ਇਹ ਮੇਰੀ ਅਖੀਰਲੀ ਵਾਰੀ ਆ, ਵੀ ਇਹ ਤੋਂ ਬਾਅਦ 'ਚ ਬਸ ਮੈਂ ਸਿਆਸਤ ਤੋਂ ਆ ਜਿਹੜਾ ਕਿ ਸੰਨਿਆਸ ਲੈ ਲੈਣਾ ਵਾ ਤੇ ਵੀ ਆਪਾਂ ਘਰੇ ਬਹਿ ਜਾਣਾ ਵਾ। ਪਰ ਇਹ ਕਹਿੰਦਾ ਵੀ ਜਦੋਂ ਸ਼੍ਰੋਮਣੀ ਜਿਵੇਂ ਅਕਾਲ ਤਖਤ ਤੋਂ ਪੰਜ ਮੈਂਬਰੀ ਕਮੇਟੀ ਬਣੀ ਤਾਂ ਉਹ ਤੋਂ ਬਾਅਦ 'ਚ ਹੀ ਫਿਰ ਜਦੋਂ ਆਪਣੀ ਅਕਾਲ ਤਖਤ ਤੋਂ ਹੀ ਡਿਊਟੀ ਲੱਗ ਗਈ ਤਾਂ ਫਿਰ ਮੈਂ ਰਾਜਨੀਤੀ ਦੇ ਵਿੱਚ ਸਰਗਰਮ ਹੋਇਆ ਵਾਂ ਤੇ ਦੁਬਾਰੇ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਆ ਪੰਜਾਬ ਦੇ ਵਿੱਚ। ਤੇ ਬਈ ਹੁਣ ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਆ ਬਈ ਅਕਾਲੀ ਦਲ ਦੇ ਮੈਂਬਰ ਬਣੋ ਤੇ ਵੀ ਨਵੇਂ ਸਿਰੋਂ ਆ ਜਿਹੜੀ ਉਹ ਪਾਰਟੀ ਸ਼ੁਰੂ ਕੀਤੀ ਜਾ ਸਕੇ। ਵੀ ਪੰਜਾਬ ਦੇ ਵਿੱਚ ਇੱਕ ਇਕੱਲੀ ਸ਼੍ਰੋਮਣੀ ਅਕਾਲੀ ਦਲ ਹੀ ਆ ਖੇਤਰੀ ਪਾਰਟੀ, ਵੀ ਜਿਹੜੀ ਕਿ ਸਿੱਖਾਂ ਬਾਰੇ ਤੇ ਪੰਜਾਬ ਦੇ ਲੋਕਾਂ ਬਾਰੇ ਸੋਚਦੀ ਆ, ਵੀ ਇੱਥੋਂ ਦੇ ਲੋਕਾਂ ਬਾਰੇ ਸੋਚਦੀ ਆ ਤੇ ਕੰਮ ਕਰਦੀ ਆ। ਨਹੀਂ ਤਾਂ ਹੋਰ ਜਿਹੜੀਆਂ ਪਾਰਟੀਆਂ ਵਾ ਉਹ ਦਿੱਲੀ, ਉਹ ਬਾਹਰੀ ਪਾਰਟੀਆਂ ਵਾ, ਉਹਨਾਂ ਨੇ ਹੋਰ ਸੂਬਿਆਂ ਦੇ ਵਿੱਚ ਵੀ ਰਾਜਨੀਤੀ ਕਰਨੀ ਆ, ਵੀ ਉਹ ਪੰਜਾਬ ਬਾਰੇ ਇੰਨਾ ਸੋਚਦੀਆਂ ਨਹੀਂ ਹੈਗੀਆਂ। ਵੀ ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਤਕੜੇ ਹੋਣਾ ਬਹੁਤ ਜ਼ਰੂਰੀ ਆ, ਤਾਂ ਫੇਰ ਹੀ ਆ ਜਿਹੜਾ ਪੰਜਾਬ 'ਚ ਕੰਮ ਹੋ ਸਕਦਾ ਵਾ। ਤਾਂ ਇਹੀ ਸੀਗੀ ਅੱਜ ਵਾਲੀ ਆਪਣੀ ਵੀਡੀਓ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਬਾਰੇ, ਵੀ ਕਿਵੇਂ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਤੇ ਕਿਵੇਂ ਇਹਨੇ ਸਰਕਾਰਾਂ ਬਣਾਈਆਂ ਤੇ ਕਿਵੇਂ ਇਹਦਾ ਪਤਨ ਹੋਇਆ ਵੀ ਪੰਜਾਬ ਦੇ ਵਿੱਚ। ਤਾਂ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ ਤੇ ਆਈਂ ਹੋਰ ਕਿਸੇ ਨਵੇਂ ਵਿਸ਼ੇ ਤੇ ਫੇਰ ਮਿਲਾਂਗੇ। ਧੰਨਵਾਦ।